ਹੋ ਗਿਆ ਤਿਆਰ ਮੇਰਾ ਪੁੱਤ?
ਹਾਂਜੀ।
ਚੱਲਿਆ ਟਿਊਸ਼ਨ?
ਹਾਂਜੀ।
ਤੇ ਮੇਰੀ ਗੱਲ ਸੁਣ, ਆ ਨਾ ਕਵਰ ਵਾ, ਇਹ ਉੱਥੇ ਮੈਂ ਕੱਢ ਕੇ ਰੱਖਿਆ ਸੀਗਾ ਤੇ ਇਹ ਵੀ ਵਿੱਚ ਪਾ ਲਾ, ਇਹ ਤੇਰੇ ਬੈਗ ਦਾ ਕਵਰ ਵਾ। ਤੇ ਉਹ ਅੱਜ ਤੈਨੂੰ ਪਤਾ ਵਾ ਮੌਸਮ ਥੋੜਾ ਗੰਦਾ ਜਿਹਾ ਵਾ, ਜੇ ਰਾਹ 'ਚ ਮੀਂਹ ਮੂੰਹ ਆ ਗਿਆ ਨਾ ਤੇ ਬੈਗ ਦੇ ਉੱਤੇ ਪਾ ਲਈ ਵੀ, ਕਿਤਾਬਾਂ ਤੇਰੀਆਂ ਗਿੱਲੀਆਂ ਨਾ ਹੋਣਗੀਆਂ, ਬੁੱਕਸ, ਠੀਕ ਆ?
ਹੂੰ। ਠੀਕ ਹੈ।
ਹਾਂ, ਆਹ ਪਾ ਲਾ ਜੇਤੇ ਦੇ ਨਾਲ।
ਪਰ ਜਦੋਂ ਜਾਣਾ ਉਦੋਂ ਮੈਂ ਇੱਥੇ ਪਾ ਲੂੰਗੀ ਨਾ ਬੈਗ ਦੇ ਉੱਤੇ।
ਹਾਂ, ਇੱਥੇ ਪਾ ਲਈ ਵੀ। ਤੇ ਮੇਰੇ ਪੁੱਤ ਨੇ ਉਹ ਵਾ ਆਪਣਾ ਲ- ਕਰ ਲਿਆ ਆਣ ਕੇ ਸਨੈਕਸ ਵਗੈਰਾ ਖਾ ਲਏ ਆ?
ਹਾਂਜੀ।
ਤੇ ਉਹ ਹੁਣ ਆਪਣਾ ਧਿਆਨ ਨਾਲ ਜਾਈਂ ਫਿਰ ਸਾਈਕਲ ਤੇ।
ਠੀਕ ਆ ਅੰਮਾ ਜੀ, ਤੁਹਾਨੂੰ ਦਾਦੀ ਜੀ ਦਾ ਪਤਾ ਨਾ?
ਕੋਈ ਨੀ ਪੁੱਤ, ਦਾਦੀ ਏਦਾਂ ਹੀ ਕਰਦੇ ਹੁੰਦੇ ਆ, ਤੂੰ ਦਾਦੀ ਦੀ ਟੈਨਸ਼ਨ ਨਾ ਲੈ ਵੀ, ਉਹ ਜੋ ਮਰਜ਼ੀ ਕਹੀ ਜਾਣ, ਪਰ ਮੈਨੂੰ ਇਹੋ ਸ਼ੌਂਕ ਵਾ ਵੀ ਮੈਂ ਆਪਣੀ ਧੀ ਨੂੰ ਪੜ੍ਹਾਵਾਂ ਲਿਖਾਵਾਂ ਤੇ ਇੱਕ ਵੱਡਾ ਜਿਹਾ ਅਫਸਰ ਬਣਾਵਾਂ। ਵੇਖੀ ਫਿਰ ਉਹੋ ਹੀ ਦਾਦੀ ਹੋਣੀ ਆ, ਉਹੋ ਹੀ ਪਾਪਾ ਹੋਣੇ ਆ ਜਿਹੜੇ ਤੈਨੂੰ ਹੁਣ ਝਿੜਕਾਂ ਮਾਰਦੇ ਆ ਨਾ, ਤੇ ਵੇਖੀ ਜੇ ਤੂੰ ਵੱਡਾ ਜਿਹਾ ਅਫਸਰ ਬਣ ਗਿਆ ਨਾ ਤੇ ਫਿਰ ਉਹਨਾਂ ਨੇ ਤੈਨੂੰ ਪਿਆਰ ਕਰਿਆ ਕਰਨਾ ਵਾ, ਉਹਨਾਂ ਨੇ ਤੈਨੂੰ ਕਿਹਾ ਕਰਨਾ ਉਹ ਰੂਪ ਮੈਡਮ ਆ ਗਈ, ਰੂਪ ਮੈਡਮ ਆ ਗਈ, ਠੀਕ ਆ?
ਠੀਕ ਹੈ।
ਹਾਂ, ਉਹ ਹੁਣ ਨਾ ਪਾ ਇਹਨੂੰ, ਹੁਣ ਏਦਾਂ ਕਰ ਵੀ ਇਹਨੂੰ ਵਿੱਚ ਪਾ ਲਾ। ਤੇ ਮੇਰੀ ਗੱਲ ਸੁਣ, ਉਹ ਸਾਰੇ ਵਿੱਚ ਬੁੱਕਸ ਵਗੈਰਾ ਪਾ ਲਈਆਂ ਵਾ ਨਾ?
ਹਾਂਜੀ।
ਚੱਲ ਫਿਰ ਲੰਚ ਬਾਕਸ ਤੇ ਵਾਟਰ ਬੋਤਲ ਕੱਢਤੀ ਆ ਕਿ ਵਿੱਚੇ ਹੀ ਆ?
ਕੱਢਤੀ।
ਕੱਢ ਦਿੱਤੀ ਆ?
ਹੂੰ।
ਤੇ ਧਿਆਨ ਨਾਲ ਜਾਣਾ ਵਾ, ਰੋਡ ਵਗਦਾ ਬੜਾ, ਤੈਨੂੰ ਪਤਾ ਵਾ ਨਾ?
ਹਾਂਜੀ।
ਚਲੋ ਫਿਰ।
ਬਾਏ।
ਬਾਏ। ਮੈਥੋਂ ਧਿਆਨ ਰੱਖਣਾ ਵਾ। ਇੱਕ ਤੇ ਇਹ ਵੀ ਨਾ ਟਿਊਸ਼ਨ ਵੀ ਲਾਗੇ ਛਾਗੇ ਹੋਵੇ, ਚੱਲ ਨਿਆਣਾ ਛੱਡ ਆਈਏ ਆਪ ਹੀ।
ਕਿੱਧਰ ਚੱਲੀ ਆ? ਲਾ ਬੈਗ, ਸੁੱਟ ਉੱਧਰ।
ਦੂਰ ਹੀ ਬੜੀ ਆ, ਸਾਈਕਲ ਤੇ ਵਿਚਾਰੀ ਨੂੰ ਜਾਣਾ ਪੈਂਦਾ ਵਾ। ਜੇ ਕਿਤੇ ਇਹਦੀ ਦਾਦੀ ਨੂੰ ਆਖਾਂ ਨਾਲ ਚੱਲ ਜਾ, ਵੱਢ ਖਾਣ ਨੂੰ ਪੈਂਦੀ ਆ। ਚੱਲ ਪੜ੍ਹਾਉਣਾ ਤਾਂ ਨੀਗਾ ਚਾਹੁੰਦੇ, ਨਾ ਤਾਂ ਇਹਨੂੰ ਚੰਗੀ ਚਾਹੁੰਦੇ ਆ ਤੇ ਨਾ ਮੈਨੂੰ ਹੀ ਚਾਹੁੰਦੇ ਆ, ਪਰ ਮੈਂ ਚਾਹੁੰਦੀ ਆ ਵੀ ਮੇਰੀ ਧੀ ਜਿਹੜੀ ਆ ਇਹ ਪੜ੍ਹ ਲਿਖ ਲਵੇ, ਮੇਰੇ ਵਾਂਗੂ ਕੱਲ੍ਹ ਨੂੰ ਸਾਰਿਆਂ ਕੋਲੋਂ ਝਿੜਕਾਂ ਨਾ ਖਾਂਦੀ ਫਿਰੇ ਵੀ, ਕਮ ਸੇ ਕਮ ਆਪਣੇ ਪੈਰਾਂ ਤੇ ਖਲੋਤੀ ਹੋਊਗੀ ਤੇ ਕੋਈ ਨਾ ਕੋਈ ਕਰਨ ਵਾਲੀ ਬਣੂਗੀ, ਆਪਣਾ ਕੋਈ ਆਊਗਾ ਪੈਸਾ ਧੇਲਾ ਤੇ ਆਪਣੇ ਕਮਾ ਕੇ ਤੇ ਖਾਣ ਵਾਲੀ ਬਣੂਗੀ, ਕਿਸੇ ਦੇ ਹੱਥਾਂ ਦੀ ਮੁਮਤਾਜ ਤਾਂ ਨਾ ਬਣੂਗੀ, ਕਿਸੇ ਦੇ ਹੱਥਾਂ ਵੱਲ ਵੇਂਹਦੀ ਰਹੂਗੀ। ਜਿੱਦਾਂ ਹੁਣ ਮੈਂ ਵਾਂ, ਸੌ ਰੁਪਈਆ ਵੀ ਵਰਤਣਾ ਹੋਵੇ ਨਾ ਤੇ ਉਹ ਵੀ ਇਹਨਾਂ ਕੋਲੋਂ ਮੰਗ ਮੰਗ ਕੇ, ਉਹ ਵੀ ਪਹਿਲਾਂ ਸੌ ਗੱਲਾਂ ਸੁਣੋ, ਕਿੱਥੇ ਵਰਤਣਾ, ਕਿੱਥੋਂ ਲਿਆਉਣਾ, ਕਿੱਥੋਂ ਦੇਣਾ, ਕਿੱਥੇ ਕੀ ਕੀਤਾ। ਚੱਲ ਮੈਂ ਧਿਆਨ ਰੱਖਾਂ ਇਹਦਾ।
ਚੱਲ ਅੰਦਰ।
ਦਾਦੀ ਜੀ, ਕੀ ਹੋਇਆ?
ਚੱਲ, ਅਸੀਂ ਨੀ ਟਿਊਸ਼ਨ ਟਿਊਸ਼ਨ ਸੇ ਘੱਲਣਾ ਹੈ, ਸਾਥੋਂ ਨੀ ਫੀਸਾਂ ਤੁਹਾਡੀਆਂ ਦਿੱਤੀਆਂ ਜਾਂਦੀਆਂ। ਚੱਲ ਕ- ਅੰਦਰ ਆਪਣਾ ਕੰਮ ਕਰ ਚੱਲ ਕੇ, ਸਾਥੋਂ ਨੀ ਫੀਸਾਂ ਦਿੱਤੀਆਂ ਜਾਂਦੀਆਂ।
ਆਏ ਹਾਏ।
ਹੁਣ ਟਿਊਸ਼ਨ ਤੇ ਤੁਰ ਪਈ ਆ।
ਉਹ ਕੀ ਹੋ ਗਿਆ ਬੀਬੀ, ਕਿਉਂ ਐਵੇਂ ਕੁੜੀ ਨੂੰ ਝਿੜਕੀ ਜਾਣ ਡਈ ਆ?
ਪੱਥਰ ਮੱਥੇ ਮਾਰਿਆ ਇਸ ਤਰ੍ਹਾਂ ਵੀ ਸਾਨੂੰ ਕੁੜੀ ਚਾਹੀਦੀ, ਹੁਣ ਪੜ੍ਹਾਈਆਂ ਲਿਖਾਈਆਂ ਇਸ ਤਰ੍ਹਾਂ ਵੀ ਕਿੱਥੋਂ ਦਈਏ ਅਸੀਂ?
ਤੇ ਕੁੜੀ ਚਾਹੀਦੀ ਨਹੀਂ ਤੇ ਮੈਂ ਜੰਮਿਆ ਵਾਂ, ਇਹ ਰੱਬ ਦੀ ਦਿੱਤੀ ਦਾਤ ਵਾ, ਤੇ ਤਾਂ ਕੀ ਹੋ ਗਿਆ ਵਾ? ਧੀਆਂ ਤੇ ਪੁੱਤ 'ਚ ਹੁਣ ਕੋਈ ਫਰਕ ਨਹੀਂ ਹੁੰਦਾ ਵੀ।
ਤੇ ਸਾਥੋਂ ਨੀ ਪੜ੍ਹਾਈਆਂ ਜਾਂਦੀਆਂ ਤੇ ਨਾ ਫੀਸਾਂ ਦਿੱਤੀਆਂ ਜਾਂਦੀਆਂ। ਨਾ
ਤੇ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਕੀ ਨਹੀਂ ਹੈਗਾ ਤੁਹਾਡੇ ਘਰ?
ਨਾ ਨਾ ਟਿਊਸ਼ਨ ਤੇ ਜਾ- ਜਾਣ ਦੇਣਾ ਮੈਂ, ਆਪਣਾ ਘਰ ਦਾ ਕੰਮ ਕਰੇ।
ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਉਹ ਉਹ ਮਾਸਾ ਕੁ ਜਿੰਨੀ ਹੈਗੀ ਆ, ਘਰ ਦਾ ਕੰਮ ਕਰਨ ਜੋਗੀ ਹੈਗੀ ਆ।
ਆਪੇ ਸਿੱਖੂਗੀ ਤੇ ਫੇਰ ਹੀ ਵੱਡੀ ਹੋਊਗੀ ਨਾਲੇ।
ਹੱਦ ਕਰਦੇ ਤੁਸੀਂ, ਜੇ ਕੁੜੀ ਟਿਊਸ਼ਨ ਤੇ ਨਾ ਜਾਊਗੀ ਤੇ ਸਕੂਲੇ ਹੋਮਵਰਕ ਮਿਲਿਆ ਉਹ ਕਿੱਦਾਂ ਕਰੂਗੀ?
ਤੇ ਕਰ ਲਿਆ ਕਰੂ, ਘਰ ਦਾ ਵੀ ਕੰਮ ਕਰਨਾ ਕਿ ਨਹੀਂਗਾ?
ਘਰ ਦਾ ਕੰਮ ਕਰਨਾ ਵਾ। ਤੁਸੀਂ ਹੱਦ ਹੀ ਕਰ ਦਿੰਦੇ, ਕੁੜੀ ਦੇ ਮਗਰ ਹੀ ਪਏ ਆ।
ਅਸੀਂ ਕਾਹਦੇ ਮਗਰ ਪਏ? ਮਗਰ ਤਾਂ ਤੂੰ ਪਈ ਆ।
ਤੁਸੀਂ ਤੇ ਮਗਰ ਪਏ ਨਹੀਂ ਮੇਰੇ। ਜਦੋਂ ਦੇ ਮੈਂ ਵਿਆਹੀ ਆਈ ਬਸ ਮੁੰਡਾ ਚਾਹੀਦਾ ਮੁੰਡਾ, ਇੱਕੋ ਹੀ ਰੱਟ ਫੜੀ ਆ। ਤੁਹਾਡੀ ਨੀ ਕੁੜੀ ਹੈਗੀ?
ਮੇਰੀਆਂ ਧੀਆਂ ਵੀ ਹੈਗੀਆਂ ਵਾ, ਪੁੱਤ ਵੀ ਮੇਰਾ ਹੈਗਾ ਵਾ, ਤੂੰ ਤੇ ਕਲਹਿਣੀ ਆ ਗਈ ਸਾਡੇ ਘਰ ਹੈਂ, ਸਾਨੂੰ ਤਾਂ ਜੀਣ ਹੀ ਨਹੀਂ ਦਿੰਦੀ।
ਆਹੋ, ਮੈਂ ਕਲੈਣੀ ਆ ਗਈ ਆ।
ਆਹੋ।
ਕਿੱਦਾਂ ਕੁੜੀ ਦਾ ਬੈਗ ਵਗਾ ਕੇ ਮਾਰਿਆ ਦੱਸ। ਜੇ ਉਹ ਚੱਲੀ ਹੀ ਨਿਆਣੀ ਉੱਥੇ ਕੀ ਜੇ ਦੋ ਚਾਰ ਸੌ ਰੁਪਇਆ ਟਿਊਸ਼ਨ ਦਾ ਤੇ ਵੀ ਦਵੋਗੇ ਤੇ ਕੀ ਹੋ ਜਾਊਗਾ?
ਤੇ ਸ- ਉਹਦਾ ਪਿਓ ਆਂਦਾ ਅਸੀਂ ਨਹੀਂ ਪੜਾਉਣੀ।
ਚੱਲ ਆਊਗਾ ਪਾਪਾ ਤੇ ਅਸੀਂ ਉਹਨੂੰ ਵੀ ਪੁੱਛ ਲਾਂਗੇ, ਉਹਦੇ ਪਿਓ ਨੂੰ ਵੀ।
ਪੁੱਛ ਲਵੀਂ।
ਹੱਦ ਹੀ ਕਰ ਦਿੱਤੀ ਤੁਸੀਂ ਤੇ।
ਮੈਂ ਉਹਨੂੰ ਆਖਿਆ ਵੀ ਕ- ਹਟਾ ਲਾ।
ਜੇ ਸਵੇਰੇ ਸਕੂਲ ਜਾਂਦੀ ਤਾਂ ਵੀ ਤੁਸੀਂ ਵੈਰ ਪੈ ਜਾਂਦੇ, ਜੇ ਉਹਨੂੰ ਕੁਛ ਲੈ ਕੇ ਦਿੰਦੇ ਤਾਂ ਵੀ ਤੁਸੀਂ ਵੈਰ ਪੈ ਜਾਂਦੇ।
ਮੈਨੂੰ ਕੁੜੀ ਚੰਗੀ ਲੱਗਦੀ ਨਾ ਮੈਨੂੰ ਤੂੰ ਹੀ ਚੰਗੀ ਲੱਗਦੀ, ਮੈਨੂੰ ਮੁੰਡਾ ਚਾਹੀਦਾ।
ਹੱਦ ਹੀ ਹੋ ਗਈ ਆ। ਇਹ ਮਾ ਮਾਤਾ ਰੱਬ ਦੀਆਂ ਦਿੱਤੀਆਂ ਦਾਤਾਂ ਹੁੰਦੀਆਂ ਵਾ, ਇਹਦੇ ਵਿੱਚ ਮੇਰਾ ਕੋਈ ਹੱਥ ਵਾਸ ਨੀਗਾ ਹੈਗਾ।
ਤੇ ਬੂਟਾ ਲੱਗ ਜਾਂਦਾ ਗਾਂ।
ਬੂਟਾ ਲੱਗ ਜਾਂਦਾ ਵੀ। ਅੱਜ ਕੱਲ ਲੋਕੀ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਕਰਦੇ ਵੀ। ਕਿੱਦਾਂ ਵੇਖ ਤੂੰ ਕੁੜੀ ਨੂੰ ਤੇ ਕੀਤਾ ਵਾ, ਉਹ ਰੋਣ ਡਈ ਆ ਨਿਆਣੀ।
ਮੈਂ ਕੀ ਕੀਤਾ ਇਹਨੂੰ ਹੈਂ? ਇਹ ਤੇ ਜਾਣ ਕੇ ਜ- ਡੁਸਕਦੀ ਆ ਫਿੱਟੀ।
ਖਰੇ ਕੀ ਖਵਾਲਣ ਡਏ ਆ।
ਆਹੋ।
ਜਦੋਂ ਕਿਤੇ ਉਹ ਕੁਛ ਖਾਣ ਲੱਗਦੀ ਆ ਉਸੇ ਵੇਲੇ ਤੁਸੀਂ ਦਬਕੇ ਮਾਰਨ ਲੱਗ ਪੈਂਦੇ ਜੇ।
ਅਸੀਂ ਕਾਹਦੇ ਦਬਕੇ ਮਾਰਦੇ ਆਂ? ਅਸੀਂ ਤੇ ਵੇਖਿਆ ਨਹੀਂ ਕਦੀ ਵੀ ਕੀ ਖਾਂਦੀ ਤੇ ਕੀ ਨਹੀਂ ਖਾਂਦੀ।
ਖਰੇ ਕਿਹੜਾ ਖੋਆ ਮਾਰ ਮਾਰ ਦਿੱਤਾ ਤੁਸੀਂ। ਚੱਲ ਆ ਲੈਣ ਦੇ ਕੋਈ ਨੀ ਇਹਦੇ ਪਾਪਾ ਨੂੰ, ਉਹਨੂੰ ਵੀ ਪੁੱਛ ਕੇ ਵੇਖ ਲਾਂਗੇ।
ਪੁੱਛ ਲਈ।
ਚੱਲ ਆ ਰੂਪ, ਰਹਿਣ ਦੇ ਤੂੰ ਨਹੀਂ ਆਂਦੇ ਤੇ ਆਪੇ ਪਾਪਾ ਪੁੱਛਣਗੇ ਤੇ ਉਹ ਉਹਨਾਂ ਨਾਲ ਹੀ ਗੱਲ ਕਰ ਲਾਂਗੇ। ਚੱਲ ਤੂੰ ਸਾਈਕਲ ਲਾ ਆ, ਵੇਖ ਲਾਂਗੇ ਪਤਾ ਨੀ ਕੀ ਬਣਾ ਬਣਾ ਦਿੱਤਾ ਖੋਆ ਜਿਹੜਾ ਅਸੀਂ ਖਾਂਦੇ ਆ।
ਡਰ ਨਹੀਂ ਪਿਆ ਮੈਨੂੰ ਤੇਰਾ।
ਡਰ ਤੇ ਤੁਹਾਨੂੰ ਉਹ ਰੱਬ ਦਾ ਵੀ ਨੀ ਹੈਗਾ, ਡਰ ਤੇ ਤੁਹਾਨੂੰ ਉਹਦਾ ਵੀ ਨੀ ਹੈਗਾ।
ਆਹੋ। ਆਹੋ, ਉਹ ਤੇ ਆਖਿਆ ਵੀ ਸਾਨੂੰ ਡਰ ਨਹੀਂ ਕਿਸੇ ਦਾ ਵੀ।
ਹੱਦ ਹੀ ਕਰ ਦਿੱਤੀ ਆ। ਦੱਸ ਕੁੜੀ ਆ, ਜੇ ਹੁਣ ਕੁੜੀ ਆ ਤੇ ਮੈਂ ਹੁਣ ਇਹਦੇ ਵਿੱਚ ਕੀ ਕਰ ਸਕਦੀ ਆ? ਜਦੋਂ ਵੇਖੋ ਮੈਨੂੰ ਤੇ ਮੇਰੇ ਪੁੱਤ ਨੂੰ ਝਿੜਕਾਂ ਮਾਰਦੇ ਰਹਿੰਦੇ ਆ।
ਮੰਮਾ ਜੀ, ਦਾਦੀ ਕਿਉਂ ਇੰਝ ਕਰਦੇ ਆ?
ਹਾਂਜੀ। ਪੁੱਤ, ਦਾਦੀ ਜਿਹੜੀ ਤੇਰੀ ਆ ਨਾ, ਇਹ ਪੁਰਾਣੇ ਜ਼ਮਾਨੇ ਦੀ ਆ। ਇਹ ਤੇ ਬਸ ਚਾਹੁੰਦੀ ਆ ਵੀ ਮੈਨੂੰ ਪੋਤਾ ਚਾਹੀਦਾ, ਪੋਤਾ ਚਾਹੀਦਾ ਸੀਗਾ। ਚੱਲ ਕੋਈ ਨੀ, ਤੂੰ ਇਹਨਾਂ ਦੀਆਂ ਗੱਲਾਂ ਨਾ ਜ਼ਿਆਦਾ ਦਿਲ ਤੇ ਨਾ ਲਾਇਆ ਕਰ, ਠੀਕ ਆ? ਤੇ ਤੂੰ ਹੁਣ ਇੰਜ ਕਰ, ਆਪਣਾ ਘਰੇ ਹੋਮਵਰਕ ਕਰ ਲਾ।
ਤੇ ਮੰਮਾ ਜੀ, ਕੁੜੀ ਨੂੰ ਕੀ ਹੋ ਗਿਆ? ਮੈਂ ਮੁੰਡਾ ਜੰਮ ਮੁੰਡਾ ਜੰਮਣਾ ਸੀ ਤੇ ਕੁੜੀ ਵੀ ਇੱਕ ਰੱਬ ਦੀ ਹੁੰਦੀ ਆ।
ਚੱਲ ਕੋਈ ਨੀ, ਤੂੰ ਨਾ ਇਹੋ ਜਿਹੀ ਟੈਨਸ਼ਨ ਲਿਆ ਕਰ, ਠੀਕ ਆ?
ਹਮ।
ਚੱਲ ਤੂੰ ਇੱਥੇ ਬਹਿ ਤੇ ਮੈਂ ਆਪਣੇ ਪੁੱਤ ਨੇ ਕਿਹੜੀ ਸਬਜ਼ੀ ਖਾਣੀ, ਮੈਂ ਉਹ ਬਣਾ ਕੇ ਲਿਆਉਣੀ ਆ, ਠੀਕ ਆ? ਚੱਲ ਪੜ੍ਹ ਲਾ ਤੂੰ ਇੱਥੇ ਘਰੇ ਹੀ। ਕੁੜੀ ਵਿਚਾਰੀ ਵੀ ਦੱਸ ਕਿੰਨੀ ਟੈਨਸ਼ਨ ਲੈਣ ਡਈ ਆ, ਕੋਈ ਹਾਲ ਨੀ ਇਹਦਾ ਵੀ। ਇੰਨੀ ਟੈਨਸ਼ਨ ਹੋਣ ਡਈ ਆ ਨਾ ਕੁੜੀ ਵਿਚਾਰੀ, ਅਜੇ ਸਾਰਾ ਕੰਮ ਕਰੀਦਾ ਵਾ ਤਾਂ ਵੀ ਇਹਨਾਂ ਨੇ ਦਬਕੇ ਖਾਓ ਵੀ। ਦੱਸ ਕੀ ਨਿਆਣੀ ਵਿਚਾਰੀ ਟਿਊਸ਼ਨ ਚੱਲੀ ਸੀਗੀ, ਕਿੱਦਾਂ ਬੈਗ ਵਗਾ ਕੇ ਮਾਰਿਆ। ਬਸ ਗੱਲ ਤੇ ਵਿੱਚੋਂ ਇਹੋ ਹੀ ਆ ਨਾ ਵੀ ਇਹਦਾ ਮੁੰਡਾ ਇਹਦੇ ਵੱਲ ਵਾ, ਸਾਡੀ ਗੱਲ ਨਹੀਂ ਸੁਣਦਾ। ਉਹਨੂੰ ਵੀ ਵਿੱਚੋਂ ਮੁੰਡਾ ਹੀ ਚਾਹੀਦਾ ਸੀਗਾ, ਸਾਨੂੰ ਨਹੀਂ ਚੰਗਿਆ ਚਾਹੁੰਦਾ ਵੀ, ਹੋਰ ਕੀ ਆ। ਜੇ ਉਹੋ ਹੀ ਮੁੰਡਾ ਮੇਰੇ ਵੱਲ ਹੁੰਦਾ ਤੇ ਫਿਰ ਇਹਨੇ ਵੀ ਚੰਗੀ ਭਲੀ ਰਹਿਣਾ ਸੀਗਾ। ਪਰ ਇਹ ਆ ਵੀ ਬੇਗਾਨੀਆਂ ਧੀਆਂ ਨੂੰ ਵੀ ਆਪਣਾ ਹੀ ਸਮਝਣਾ ਚਾਹੀਦਾ ਵਾ। ਇਹ ਥੋੜੀ ਵੀ ਹੁਣ ਵਿਆਹ ਕੇ ਲਿਆਂਦੀਆਂ ਤੇ ਹੁਣ ਝਿੜਕਾਂ ਜੋਗੀਆਂ ਰਹਿ ਗਈਆਂ ਵਾ।
ਪਾਪਾ ਆ ਗਏ, ਪਾਪਾ ਆ ਗਏ।
ਪੁੱਤ ਪੜ੍ਹਨ ਮੇਰਾ?
ਹਾਂਜੀ।
ਹੂੰ।
ਹਾਂਜੀ ਪਾਪਾ, ਪਾਣੀ ਲਿਆਵਾਂ?
ਲਿਆ ਮੇਰਾ ਪੁੱਤ ਪਾਣੀ, ਲਿਆ ਲਿਆ ਪਾਣੀ। ਮਾਦਰ ਕਿੱਥੇ ਆ?
ਮੰਮਾ ਆਹ ਕੰਮ ਕਰਨ ਦੇ ਸੀ ਰਸੋਈ 'ਚ।
ਉਹ ਜੋਤੀ, ਚਾਹ ਲਿਆ ਘੁੱਟ।
ਹਾਂਜੀ, ਲੈ ਆਈ, ਆ ਗਈ ਬਸ। ਚਾਹ ਮੈਨੂੰ ਪਤਾ ਸੀਗਾ ਇਹਨਾਂ ਨੇ ਆਣ ਕੇ ਮੰਗਣੀ ਆ।
ਬਾਜੀ।
ਹਾਂਜੀ।
ਪਾਪਾ ਜੀ ਤੁਹਾਨੂੰ ਆਵਾਜ਼ ਮਾਰਨ ਦੇ।
ਆ ਵੇ ਪੁੱਤ, ਬਸ ਬਣ ਗਈ ਚਾਹ, ਮੈਂ ਲੈ ਕੇ ਆ ਗਈ ਆ। ਚੱਲ ਤੂੰ ਜਾ ਕੇ ਪੜ੍ਹ। ਏਦਾਂ ਕਰਦੀ ਆ, ਚੱਲ ਜਾ ਕੇ ਪੜ੍ਹ ਤੂੰ ਪੁੱਤ। ਇਹ ਆ ਗਏ ਆ, ਇਹਨਾਂ ਨਾਲ ਗੱਲ ਕਰਦੀ ਆ। ਇਹਨਾਂ ਨੂੰ ਆਨੀ ਆ ਵੀ ਬੀਬੀ ਨੇ ਏਦਾਂ ਕਿੱਦਾਂ ਕੀਤਾ ਅੱਜ, ਕੁੜੀ ਜੇ ਟਿਊਸ਼ਨ ਚੱਲੀ ਸੀਗੀ ਤੇ ਉਹਨੂੰ ਜਾ ਲੈਣ ਦਿੰਦੇ, ਕਿੱਦਾਂ ਵਗਾ ਕੇ ਬੈਗ ਮਾਰਿਆ। ਦੋ ਕੁ ਨਾਲੇ ਵੱਧ ਲਾ ਕੇ ਦੱਸੂਗੀ ਨਾ। ਚੱਲ ਚਾਹ ਫੜਾਉਣ ਦੇ ਬਹਾਨੇ ਇਹਨਾਂ ਨੂੰ ਕਹਿ ਕੇ ਆਉਂਦੀ ਆ।
ਉਹ ਲੈ ਆ ਗਾ ਚਾਹ, ਉੱਥੋਂ ਥੱਕਾ ਹਾਰਾ ਆਇਆ ਪੈਲੀਆਂ ਜਦੋਂ ਤੂੰ।
ਹਾਂ ਲਓ। ਰੂ ਪੀਣੀ ਤੂੰ? ਹਾਂ, ਉੱਧਰ ਰੱਖ ਦੋ ਇਹਦੀ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ?
ਅੱਗੇ ਨਾ ਰੂਪ ਟਿਊਸ਼ਨ ਚੱਲੀ ਤੇ ਬੀਬੀ ਨੇ ਵਗਾ ਕੇ ਬੈਗ ਇਹਦਾ ਵਿਹੜੇ 'ਚ ਮਾਰਿਆ। ਆਂਦੀ ਤੈਨੂੰ ਕੀ ਲੋੜ ਪਈ ਟਿਊਸ਼ਨ ਜਾਣ ਦੀ, ਤੇਰੀਆਂ ਸਕੂਲ ਦੀਆਂ ਫੀਸਾਂ ਤਾਰਦੇ ਥੋੜੀਆਂ ਵਾ। ਕੁੜੀ ਨੂੰ ਜਾਣ ਨਹੀਂ ਦਿੱਤਾ ਵੀ। ਵਿਚਾਰੀ ਕਿੱਦਾਂ ਵੇ ਰੋਣ ਲੱਗ ਪਈ ਨਾਲੇ ਤੇ ਨਾਲੇ ਅੰਦਰ ਆ ਗਈ ਫਿਰ।
ਜਾ ਪੁੱਤ, ਜਾ ਜਾ ਖੇਡ ਜਾ ਕੇ ਜਾ।
ਤੇ ਤੁਸੀਂ ਬੀਬੀ ਨਾਲ ਗੱਲ ਕਰਿਓ ਵੀ।
ਨਹੀਂ ਜੋਤੀ, ਤੈਨੂੰ ਅੱਗੇ ਪਤਾ ਜੇ ਫੀਸਾਂ ਤਾਰਦੇ ਉਹ ਥੋੜ੍ਹੀਆਂ, ਟਿਊਸ਼ਨ ਦਾ ਤੈਨੂੰ ਪ- ਕੀ ਪ- ਮੈਂ ਆਪੇ ਜੋ ਪੜ੍ਹਨੇ ਨੇ ਸਕੂਲੇ ਪੜ੍ਹਾਇਆ ਕਰਨਾ।
ਨਹੀਂ, ਉਹ ਕਿਤੇ ਕਿੰਨਾ ਕੁ ਜਿੱਥੇ ਇੰਨੀਆਂ ਫੀਸਾਂ ਤਾਰੀ ਦੀਆਂ ਵਾ, ਜੇ ਦੋ ਚਾਰ ਸੌ ਟਿਊਸ਼ਨ ਦਾ ਦੇ ਵੀ ਦੋਗੇ ਤੇ ਕੀ ਹੋ ਜਾਣਾ ਵਾ? ਜੇ ਬੀਬੀ ਏਦਾਂ ਕਰਦੀ ਕਰਦੀ ਹੈ ਤੇ ਤੁਸੀਂ ਵੀ ਉਹਨੇ ਸੌ ਸੌ ਤਾਨੇ ਦਿੱਤੇ, ਮੈਨੂੰ ਮੁੰਡਾ ਚਾਹੀਦਾ ਸੀਗਾ, ਮੈਨੂੰ ਕੁੜੀ ਨਹੀਂ ਚਾਹੀਦੀ, ਏਦਾਂ ਓਦਾਂ।
ਪਰ ਮੈਂ ਤਾਂ ਆਪ ਲੋਕੋ ਫਾਇ, ਮੈਂ ਕੀ ਕਰਾਂ, ਕਦੀ ਤੇਰੀਆਂ ਸੁਣਾ ਤੇ ਮਾਤਾ ਦੀਆਂ ਸੁਣਾ।
ਮੇਰੀਆਂ ਤੇ ਤੁਸੀਂ ਸੁਣਦੇ ਹੀ ਨਹੀਂ ਜੇ, ਸੁਣਦੇ ਤੁਸੀਂ ਬੀਬੀ ਦੀਆਂ ਜੇ।
ਹੂੰ। ਹੁਣ ਤੂੰ ਚਾਹ ਪੀਣ ਦੇਣੀ ਕਿ ਨਹੀਂ?
ਨਹੀਂ ਤੁਸੀਂ ਉਹਨੂੰ
ਕਿਤੇ ਬ- ਬਾਹਰੋਂ ਬੰਦਾ ਥੱਕਿਆ ਰਿਹਾ ਆਉਂਦਾ ਵਾ ਕਿਤੇ ਪੈਲੀਆਂ ਬੰਨਿਆਂ ਵੱਲੋਂ ਖਾਦ ਪਾਉਂਦਾ ਤੇ ਉਹ ਤੂੰ ਨਹੀਂ ਆਉਂਦੇ ਹੋਰ ਕੋਈ ਨਾ ਕੋਈ ਕੋਈ ਨਾ ਕੋਈ ਵਿੱਚ ਡਹਿ ਪਿਆ ਕਰੋ।
ਨਹੀਂ, ਤੁਸੀਂ ਮੈਨੂੰ ਕੀ ਕਹਿਣ ਡੇ, ਤੁਸੀਂ ਥੋੜਾ ਜਿਹਾ ਬੀਬੀ ਨੂੰ ਸਮਝਾਓ ਨਾ। ਜੇ ਮੇਰੇ ਨਾਲ ਤੇ ਤੁਸੀਂ ਕਰਨਾ ਹੀ ਕਰਨਾ ਵਾ, ਕਮ ਸੇ ਕਮ ਉਹ ਨਿਆਣੀ ਦੇ ਨਾਲ ਤਾਂ ਨਾ ਕਰੋ।
ਮੈਨੂੰ ਇੰਨਾ ਬੜਾ ਨਾ ਕਿ ਫੀਸਾਂ ਜਾਣ ਡੀਆਂ ਉਹਦੀਆਂ। ਹੁਣ ਕਰੇ ਕੀ, ਉਹਨੂੰ ਰੋਜ਼ ਫਿਰ ਟਿਊਸ਼ਨ ਤੇ ਤੋਰ ਛੱਡਦੀ ਤੂੰ, ਖਰਚੇ ਤੇ ਹੋਰ ਨਹੀਂ ਮਾਣ। ਕਈਆਂ ਚੀਜ਼ਾਂ ਦੀਆਂ ਕਿਸ਼ਤਾਂ ਜਾਂਦੀਆਂ, ਮੋਟਰਸਾਈਕਲ ਦੀ ਕਿਸ਼ਤ ਜਾਣ ਡਈ, ਟਰੈਕਟਰ ਦੀ ਕਿਸ਼ਤ ਜਾਣ ਡਈ ਆ, ਸੌਦਾ ਪੱਤਾ ਆਉਣ ਡਿਆ, ਕੀ ਕੀ ਕ- ਕ- ਕਰਨਾ ਵਿੱਚੋਂ।
ਲੈ ਦੱਸ ਹੁਣ, ਜੇ ਇੰਨੀਆਂ ਕਿਸ਼ਤਾਂ ਤਰਨ ਡੀਆਂ ਵਾ ਤੇ ਉਹ ਤੁਸੀਂ ਹੁਣ ਮੇਰੇ ਚੋਂ ਤੇ ਕੁੜੀ ਚੋਂ ਕੱਢਣੇ ਆ। ਜੇ ਕੋਈ
ਇਹਨਾਂ ਸੌ ਰੁਪਇਆ ਕਿ ਉਹਨੂੰ ਪੜ੍ਹਾਈ ਜਾਣ ਡਏ ਆ।
ਤੇ ਤੁਸੀਂ ਮੈਨੂੰ ਕੀ ਸਹਾਨ ਕਰਨ ਡਏ ਜੇ? ਅਜੇ ਮੈਂ ਤੇ ਆਪਣੇ ਲਈ ਕੁਛ ਮੰਗਣ ਨਹੀਂ ਡਈ ਵੀ, ਮੈਂ ਤੇ ਕੁੜੀ ਲਈ ਕਹਿਣ ਡਈ ਆ। ਮੈਨੂੰ ਤੇ ਇਹ ਆ ਵੀ ਚੱਲ ਜੇ ਪੜ੍ਹ ਲਿਖ ਜਾਊਗੀ, ਕੱਲ ਨੂੰ ਮੇਰੇ ਵਾਂਗੂ ਕਿਸੇ ਦੇ ਗਾੜੀ ਹੱਥ ਅੱਡ ਅੱਡੂਗੀ ਤਾਂ ਨਾ, ਕਮ ਸੇ ਕਮ ਆਪਣਾ ਕਮਾਊਗੀ ਤੇ ਖਾਊਗੀ। ਜਿੱਦਾਂ ਹੁਣ ਮੈਨੂੰ ਤੁਸੀਂ ਮੁਮਤਾਜ ਕੀਤਾ ਵਾ ਆਪਣੀ।
ਉਹ ਕੀ ਮੁਮਤਾਜ ਕੀਤਾ ਤੈਨੂੰ? ਤੈਨੂੰ ਕੀ ਨਹੀਂ
ਦਸਾਂ ਰੁਪਿਆਂ ਦੀ ਵੀ ਚੀਜ਼ ਲੈਣੀ ਹੋਵੇ ਨਾ, ਤਾਂ ਵੀ ਤੁਹਾਡੇ ਤੇ ਬੀਬੀ ਦੇ ਸੌ ਸੌ ਤਰਲੇ ਮੈਨੂੰ ਮਾਰਨੇ ਪੈਂਦੇ ਆ।
ਕੀ ਨਹੀਂ ਮਿਲਦਾ ਤੈਨੂੰ?
ਮੈਂ ਤੇ ਇਹੋ ਹੀ ਚਾਹੁਣ ਡਈ ਸੀਗੀ ਵੀ ਕੁੜੀ ਟਿਊਸ਼ਨ ਜਾਂਦੀ, ਉਹ ਵੀ ਤੁਸੀਂ ਇੰਨਾ ਕੁ ਕਰਨ ਡਏ ਜੇ। ਜੇ ਬੀਬੀ ਇਦਾਂ ਦੀ, ਕਮ ਸੇ ਕਮ ਤੁਸੀਂ ਤੇ ਕਰੋ।
ਉਹ ਮੈਨੂੰ ਨਹੀਂ ਪਤਾ ਕੋਈ, ਮੇਰੇ ਨਾਲ ਰੌਲੀ ਨਾ ਜ਼ਿਆਦਾ ਪਾਇਆ ਕਰੋ, ਜੋ ਤੁਹਾਡੇ ਕੋਲ ਵੇ ਹੁੰਦਾ ਤੁਸੀਂ ਕਰੀ ਜਾਓ। ਖਰਚੇ ਤਾਂ ਹੋਰ ਹੀ ਨਹੀਂ ਮਾਣ, ਕਿੱਥੇ ਖਰਚੇ ਕਰੀ ਜਾਈਏ ਦੱਸ, ਵਾਹੀਆਂ ਚੋਂ ਕੀ ਬਚਣ ਡਿਆ?
ਚੱਲ ਨਹੀਂ ਖਰਚਾ ਕਰਨਾ ਨਾ, ਤੇ ਕਮ ਸੇ ਕਮ ਇਹ ਤਾਂ ਨਾ ਸੁਣਾਓ ਵੀ ਮੈਨੂੰ ਮੁੰਡਾ ਚਾਹੀਦਾ ਹੈਗਾ। ਪੱਥਰ ਪੱਥਰ ਕਹਿੰਦੀ ਰਹਿੰਦੀ ਤੇ ਕੀ ਸੋਚਦੀ ਹੋਊਗੀ ਨਿਆਣੀ, ਕੀ ਉਹਦੇ ਦਿਮਾਗ ਤੇ ਅਸਰ ਹੁੰਦਾ ਹੋਊਗਾ?
ਜੇ ਮਾਤਾ ਨੇ ਤੈਨੂੰ ਕਹਿ ਹੀ ਦਿੱਤਾ ਪੱਥਰ, ਉਹ ਪੁਰਾਣੇ ਜ਼ਮਾਨੇ ਦੀ ਤੈਨੂੰ ਪਤਾ ਹੈਗੀ ਆ।
ਪਰ ਫੇਰ ਵੀ ਇੰਨੀ ਗੱਲ ਕਰਨੀ ਕਿਉਂ ਸੀ?
ਨਹੀਂ ਹੁਣ ਇਹਦੇ ਕੀ ਕੰਨ ਭਰਨ ਡਈ ਆ ਹੈਂ? ਹਰ ਵਕਤ ਤੂੰ ਇਹਦੇ ਕੰਨ ਭਰਦੀ ਰਹਿੰਦੀ ਆ ਹੈਂ?
ਉਹ ਮਾਤਾ, ਕੋਈ ਕਿਸੇ ਦੇ ਕੰਨ ਨਹੀਂ ਭਰਨ ਡਿਆ।
ਕੀ ਪਤਾ ਹੁਣ ਕੀ ਆਖਣ ਡਈ ਆ ਇਹ। ਮੈਂ ਕੁੜੀਆਂ ਕੋਲ ਚੱਲ ਜਾਂਦੀ, ਮੇਰੇ ਸਿਆਪੇ ਆ, ਮੈਂ ਚੱਲ ਜਾਂਦੀ ਆ।
ਆ ਵੇਖ ਲਓ ਹੁਣ।
ਤੇ ਹੁਣ ਮੈਂ ਤੁਹਾਡੀ ਗੱਲ 'ਚ ਹੁਣ ਤੁਹਾਨੂੰ ਕੀ ਕਰਾਂ? ਜੇ ਤੈਨੂੰ ਕੀ ਆਖਾਂ ਤੇ ਉਹਨੂੰ ਕੀ ਆਖਾਂ? ਜੇ ਤੂੰ ਹੀ ਚੁੱਪ ਕਰ ਜਾ ਕਰੇ ਤੇ।
ਹੋਰ ਮੈਂ ਕੀ ਕਰਾਂ? ਮੈਂ ਆਪਣੀ ਕੁੜੀਆਂ ਕੋਲ ਚੱਲ ਜਾਂਦੀ ਆ, ਮੇਰੇ ਸਿਆਪੇ ਆ ਤੇ।
ਨਹੀਂ, ਜੇ ਉਹ ਪੁਆਂਦੀ ਚੁੱਪ, ਤੂੰ ਹੀ ਚੁੱਪ ਕਰ ਜਾ ਕਰ, ਤੈਨੂੰ ਪਤਾ ਤਾਂ ਹੈਗਾ ਉਹਦਾ। ਹੁਣ ਹੋ ਜੀ ਸੌਖੀ ਜੇ ਚਲ ਗਈ ਤੇ।
ਮੈਂ ਤਾਂ ਤੁਹਾਨੂੰ ਤੋਰਨ ਡਈ ਆ, ਮੈਂ ਤੇ ਤੁਹਾਨੂੰ ਸਰਸਰੀ ਗੱਲ ਦੱਸੀ ਆ, ਮੇਰੀ ਤੇ ਉਂਝ ਗੱਲ ਦਾ ਤੁਸੀਂ ਗੁੱਡਾ ਹੀ ਬੰਨ ਲਿਆ ਵਾ।
ਇੱਕ ਬੰਦੇ ਨੂੰ ਬਾਹਰ ਦੇ ਕੰਮਾਂ ਦੀ ਹੁੰਦੀ ਆ ਕਿ ਹਾਂ ਵੀ ਬੰਦੇ ਨੇ ਬਾਹਰ ਕੰਮਕਾਰ ਕੀ ਕਰਨਾ ਵਾ, ਤੇ ਇੱਕ ਤੁਸੀਂ ਹੋਰ ਹੀ ਆਪਣਾ ਕੋਈ ਨਾ ਕੋਈ ਘਰ ਆਣ ਕੇ ਝੰਜੜ ਰੋਲ ਪਾ ਪਾ ਛੱਡਦੀਆਂ ਜੇ।
ਲੈ ਹੁਣ ਮੈਂ ਚੱਲ ਜਾਂਦੀ ਆ, ਮੇਰੇ ਸਿਆਪੇ ਆ, ਮੈਂ ਚੱਲ ਜਾਂਦੀ ਆ, ਸੌਖੀ ਹੋ ਜਾ ਹੁਣ।
ਉਹ ਮਾਤਾ, ਬਹਿ ਚੁੱਪ ਕਰਕੇ, ਤੂੰ ਕਿੱਧਰ ਜਾਣਾ ਦੱਸ?
ਨਾ, ਮੈਂ ਚੱਲ ਜਾਣਾ, ਮੈਂ ਇੱਥੇ ਕੀ ਕਰਨਾ? ਮੈਂ ਇਹਦੀਆਂ ਸੜੀਆਂ ਕਦੂਸਾਂ ਸੁਣਨੀਆਂ ਹੈ? ਹਰ ਵਕਤ ਹੀ ਮੈਨੂੰ ਤੇ ਸਾੜ ਛੱਡਦੀ ਆ, ਮੈਂ ਕੀ ਕਰਾਂ?
ਉਹ ਤੂੰ ਬਹਿ ਜਾ ਮਾਤਾ, ਕੀ ਐਵੇਂ ਕੋਈ ਕੋਈ ਨਾ ਕੋਈ ਗੱਲ ਤੇ ਨਾ ਕੋਈ ਬਾਤ, ਐਵੇਂ ਕੀ ਵਧਾਏ ਵਧਾਉਂਦੇ ਰਹਿੰਦੇ ਤੁਸੀਂ।
ਮੈਂ ਚੱਲ ਚੱਲੀ ਆ।
ਚੱਲ ਰੋਕ ਲਓ ਹੁਣ ਬੀਬੀ ਨੂੰ।
ਜਾ ਰੋਕ ਜਾ ਕੇ।